ਜਦੋਂ ਇੱਕ ਪੰਜਾਬੀ ਨੂੰ ਛੇ ਪਾਕਿਸਤਾਨੀ ਜਹਾਜ਼ ਘੇਰਾ ਪਾਉਂਦੇ ਐ ਤਾਂ ਉਸਨੇ ਬਹਾਦਰੀ ਦੀ ਅਜਿਹੀ ਮਿਸਾਲ ਪੇਸ਼ ਕੀਤੀ ਕਿ ਦੁਨੀਆ ਅੱਜ ਤੱਕ ਉਸ ਨੂੰ ਸਲਾਮ ਕਰ ਰਹੀ ਹੈ। ਤੁਸੀਂ ਦੇਖ ਰਹੇ ਆ RD productions YouTube channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਅਜਿਹੀਆਂ ਸੱਚੀਆਂ ਕਹਾਣੀਆਂ ਜਾਂ ਇਨਸਾਨਾਂ ਬਾਰੇ ਜਾਣਨ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ nirmaljit Singh sekhon ਦੀ। nirmaljit Singh sekhon ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਪੰਤਾਲੀ ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੁੰਦਾ ਹੈ। ਬਚਪਨ ਤੋਂ ਹੀ ਉਹ ਸੁਪਨਾ ਵੇਖਦੇ ਨੇ ਕਿ ਉਹ ਫਾਈਟਰ ਜੈਟ ਨੂੰ ਚਲਾਉਣਗੇ, ਕਿਉਂਕਿ ਉਹਨਾਂ ਦੇ ਪਿਤਾ ਜੀ ਵੀ ਏਅਰ ਫੋਰਸ ਦੇ ਵਿੱਚ ਸਨ। ਹੌਲੀ-ਹੌਲੀ ਉਹ ਆਪਣੇ ਸੁਪਨੇ ਨੂੰ ਪੂਰਾ ਕਰਦੇ ਨੇ ਤੇ ਉੱਨੀ ਸੌ ਸਤਾਹਠ ਦੇ ਵਿੱਚ ਉਹ ਏਅਰ ਫੋਰਸ ਦੇ ਵਿੱਚ ਭਰਤੀ ਹੋ ਜਾਂਦੇ ਨੇ। ਸਮਾਂ ਲੰਘਦਾ ਜਾਂਦਾ ਆ ਤੇ ਫਿਰ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਲੱਗਦੀ ਹੈ। ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜੋ ਸ਼੍ਰੀਨਗਰ ਦਾ ਏਅਰ ਬੇਸ ਹੈ, ਉੱਨੀ ਸੌ ਅੜਤਾਲੀ ਦੇ ਵਿੱਚ ਯੂਐਨਓ ਵੱਲੋਂ ਇੱਕ ਸਮਝੌਤਾ ਕੀਤਾ ਗਿਆ ਸੀ, ਜਿਸ ਦੇ ਤਹਿਤ ਭਾਰਤ ਉੱਥੇ ਜ਼ਿਆਦਾਤਰ ਆਪਣੇ ਫਾਈਟਰ ਜੈਟ ਨਹੀਂ ਸੀ ਰੱਖ ਸਕਦਾ। ਉਹਨਾਂ ਦੀ ਸੰਖਿਆ ਜਿਹੜੀ ਹੈ ਫਾਈਟਰ ਜੈਟਾਂ ਦੀ ਸੀਮਤ ਸੀਗੀ ਤੇ ਪਾਕਿਸਤਾਨ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਭਾਰਤ ਦੇ ਉਸ ਏਅਰ ਬੇਸ ਦੇ ਉੱਤੇ ਕੋਈ ਬਹੁਤੇ ਜਹਾਜ਼ ਨਹੀਂ ਹਨ, ਕਿਉਂਕਿ ਯੂਐਨਓ ਦੇ ਸਮਝੌਤੇ ਬਾਰੇ ਪੂਰੀ ਦੁਨੀਆ ਨੂੰ ਪਤਾ ਸੀ। ਪਾਕਿਸਤਾਨ ਇਹ ਜਾਣਦਾ ਸੀਗਾ ਕਿ ਜੇਕਰ ਸ਼੍ਰੀਨਗਰ ਦੇ ਵਿੱਚ ਸੜਕੀ ਆਵਾਜਾਈ ਰਾਹੀਂ ਸਮਾਨ ਲਿਆਂਦਾ ਜਾਏਗਾ ਤਾਂ ਉਸ ਨੂੰ ਦੋ ਦਿਨ ਲੱਗਣਗੇ ਤੇ ਜੇਕਰ ਜਹਾਜ਼ਾਂ ਰਾਹੀਂ ਸਮਾਨ ਪਹੁੰਚਾਇਆ ਜਾਏ ਤਾਂ ਉਹ ਅੱਧੇ ਘੰਟੇ ਦੇ ਵਿੱਚ ਪਹੁੰਚ ਜਾਏਗਾ, ਬੇਸ਼ੱਕ ਦੀ ਉਹ ਹਥਿਆਰ ਹੋਣ, ਬਾਰੂਦ ਹੋਵੇ ਜਾਂ ਹੋਰ ਕੁਝ ਹੋਵੇ। ਇਸ ਲਈ ਉਹ ਟਾਰਗੇਟ ਕਰਦੇ ਹੈ ਸ਼੍ਰੀਨਗਰ ਏਅਰਬੇਸ ਨੂੰ ਕਿ ਇਸ ਦੇ ਉੱਤੇ ਹਮਲਾ ਕੀਤਾ ਜਾਏ, ਇਸ ਦੇ ਰਨਵੇ ਨੂੰ ਤੋੜਿਆ ਜਾਏ ਤੇ ਉਸ ਤੋਂ ਬਾਅਦ ਭਾਰਤ ਨੂੰ ਜਿਹੜਾ ਹੈ ਬਹੁਤ ਸਾਰੀਆਂ ਦਿੱਕਤਾਂ ਆ ਸਕਦੀਆਂ ਨੇ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਦਾ ਦਿਨ ਹੁੰਦਾ ਆ, ਸਮਾਂ ਹੁੰਦਾ ਆ ਸਵੇਰੇ ਅੱਠ ਵੱਜ ਕੇ ਦੋ ਮਿੰਟ, ਜਦੋਂ nirmaljit Singh sekhon ਹੋਰਾਂ ਨੂੰ ਇਹ ਸੂਚਨਾ ਮਿਲਦੀ ਹੈ ਕਿ ਪਾਕਿਸਤਾਨ ਦੇ ਜਹਾਜ਼ਾਂ ਨੇ ਸ਼੍ਰੀਨਗਰ ਏਅਰਬੇਸ ਦੇ ਉੱਤੇ ਹਮਲਾ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਇੱਕ ਬੰਬ ਜਿਹੜਾ ਹੈ ਰਨਵੇ ਦੇ ਉੱਤੇ ਸੁੱਟਿਆ ਜਾਂਦਾ ਹੈ ਤੇ ਚਾਰੇ ਪਾਸੇ ਧੂੰਆਂ ਧੂੰਆਂ ਹੋ ਜਾਂਦਾ ਆ। nirmaljit Singh sekhon ਆਪਣੇ ਸਾਥੀ ਦੇ ਨਾਲ ਪਾਕਿਸਤਾਨ ਨੂੰ ਜਵਾਬ ਦੇਣ ਦੀ ਤਿਆਰੀ ਕਰਦੇ ਆ। ਹਲੇ ਧੂੰਆਂ ਹੁੰਦਾ ਹੀ ਹੈ, nirmaljit Singh sekhon ਆਪਣੇ ਫਾਈਟਰ ਜੈਟ ਨੂੰ ਉਡਾ ਦਿੰਦੇ ਆ। ਅੱਠ ਵੱਜ ਕੇ ਦੋ ਮਿੰਟ ਤੇ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਪਾਕਿਸਤਾਨ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ ਤੇ ਅੱਠ ਵੱਜ ਕੇ ਚਾਰ ਮਿੰਟ ਤੇ ਕਹਿੰਦੇ ਆ ਕਿ nirmaljit Singh sekhon ਆਪਣੇ ਫਾਈਟਰ ਜੈਟ ਦੇ ਨਾਲ ਅਸਮਾਨ ਦੇ ਵਿੱਚ ਉਹਨਾਂ ਦਾ ਮੁਕਾਬਲਾ ਕਰਨ ਲਈ ਪਹੁੰਚ ਜਾਂਦੇ ਆ।
ਦਰਸ਼ਕੋ, ਉੱਨੀ ਸੌ ਇਕਹੱਤਰ ਦੇ ਵਿੱਚ ਅਜਿਹੇ ਬਹੁਤ ਜ਼ਿਆਦਾ ਸਿਸਟਮ ਨਹੀਂ ਸਨ ਜਿਨ੍ਹਾਂ ਤੋਂ ਇਹ ਪਤਾ ਲਗਾਇਆ ਜਾ ਸਕੇ ਕਿ ਕਿੰਨੇ ਜਹਾਜ਼ਾਂ ਨੇ ਹਮਲਾ ਕੀਤਾ ਆ, ਕਿਉਂਕਿ nirmaljit Singh sekhon ਹੋਰਾਂ ਨੂੰ ਵੀ ਲੱਗਿਆ ਹੋਵੇਗਾ ਕਿ ਸ਼ਾਇਦ ਇੱਕ ਦੋ ਜਿਹੜੇ ਆ ਫਾਈਟਰ ਜੈਟ ਹੋਣਗੇ, ਪਰ ਜਦੋਂ ਅਸਮਾਨ ਦੇ ਵਿੱਚ ਜਾਂਦੇ ਆ ਤੇ ਦੇਖਦੇ ਆ ਕਿ ਉੱਥੇ ਇੱਕ ਨਹੀਂ, ਦੋ ਨਹੀਂ, ਬਲਕਿ ਛੇ ਫਾਈਟਰ ਜੈਟਾਂ ਦੇ ਨਾਲ ਪਾਕਿਸਤਾਨ ਨੇ ਹਮਲਾ ਕੀਤਾ ਸੀ। ਪਰ nirmaljit Singh sekhon ਇੱਥੇ ਡਰਦੇ ਨਹੀਂ, ਸਗੋਂ ਆਪਣੀ ਬਹਾਦਰੀ ਨੂੰ ਦਿਖਾਉਂਦੇ ਨੇ ਤੇ ਉਹ ਪਾਕਿਸਤਾਨ ਜੈਟਾਂ ਦਾ ਮੁਕਾਬਲਾ ਕਰਦੇ ਨੇ। ਸਭ ਤੋਂ ਪਹਿਲਾਂ ਉਹ ਪਾਕਿਸਤਾਨ ਦੇ ਇੱਕ ਫਾਈਟਰ ਜੈਟ ਨੂੰ ਸੁੱਟ ਦਿੰਦੇ ਨੇ, ਉਹਨੂੰ ਕ੍ਰੈਸ਼ ਕਰ ਦਿੰਦੇ ਨੇ, ਉਹਦੇ ਉੱਤੇ ਜਿਹੜਾ ਆ ਅਟੈਕ ਕਰਦੇ ਨੇ। ਉਸ ਤੋਂ ਬਾਅਦ ਉਹ ਦੂਜਾ ਜਿਹੜਾ ਪਾਕਿਸਤਾਨ ਦਾ ਫਾਈਟਰ ਜੈਟ ਹੁੰਦਾ ਆ, ਉਹਦੇ ਉੱਤੇ ਹਮਲਾ ਕਰਦੇ ਨੇ ਤੇ ਉਸ ਨੂੰ ਅੱਗ ਲੱਗ ਜਾਂਦੀ ਹੈ। ਇਸ ਦੇ ਨਾਲ ਹੀ ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਅਸਮਾਨ ਦੇ ਵਿੱਚ ਘੁੰਮਣ ਜਿਹੜੇ ਹੁੰਦੇ ਆ, nirmaljit Singh sekhon ਦੇ ਸਾਥੀ ਹੁੰਦੇ ਆ, ਉਹ ਵੀ ਹੁੰਦੇ ਆ, ਪਰ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਕਿ ਉਹਨਾਂ ਦਾ ਤਾਲਮੇਲ ਆਪਸ ਦੇ ਵਿੱਚ ਟੁੱਟ ਜਾਂਦਾ ਆ। ਪਰ ਜੋ ਆਖਰੀ ਸੰਦੇਸ਼ ਜਿਹੜਾ ਮਿਲਦਾ ਆ ਘੁੰਮਣ ਨੂੰ, ਉਹ ਇਹ ਮਿਲਦਾ ਆ ਕਿ nirmaljit Singh sekhon ਕਹਿੰਦੇ ਆ ਕਿ ਮੈਨੂੰ ਲੱਗਦਾ ਹੈ ਕਿ ਮੇਰੇ ਫਾਈਟਰ ਜੈਟ ਨੂੰ ਵੀ ਅੱਗ ਲੱਗ ਗਈ ਹੈ, ਹੁਣ ਜਿਹੜਾ ਆ ਮੋਰਚਾ ਤੁਸੀਂ ਸੰਭਾਲੋ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਛੇ ਦਾ ਮੁਕਾਬਲਾ ਇੱਕ ਫਾਈਟਰ ਜੈਟ ਦੇ ਨਾਲ ਹੋ ਰਿਹਾ ਸੀ, ਪਰ nirmaljit Singh sekhon ਨੇ ਆਪਣੀ ਬਹਾਦਰੀ ਦੇ ਨਾਲ ਪਾਕਿਸਤਾਨ ਦੇ ਦੋ ਫਾਈਟਰ ਜੈਟਾਂ ਨੂੰ ਤਬਾਹ ਕਰ ਦਿੱਤਾ ਸੀ ਤੇ ਜਿਹੜੇ ਮਨਸੂਬਿਆਂ ਦੇ ਨਾਲ ਪਾਕਿਸਤਾਨ ਨੇ ਹਮਲਾ ਕੀਤਾ ਸੀ ਸ਼੍ਰੀਨਗਰ ਏਅਰਬੇਸ ਤੇ, ਉਸ ਦੇ ਵਿੱਚ ਉਹ ਅਸਫਲ ਹੋ ਗਏ ਸਨ। ਉਹਨਾਂ ਨੂੰ ਵਾਪਸ ਪਰਤਣਾ ਪਿਆ ਸੀ nirmaljit Singh sekhon ਦੀ ਬਹਾਦਰੀ ਦੇ ਕਾਰਨ। ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜਿਹੜੇ ਫਾਈਟਰ ਜੈਟ ਹੁੰਦੇ ਆ, ਉਹਨਾਂ ਦੇ ਵਿੱਚ ਸਿਰਫ ਇੱਕੋ ਹੀ ਜਿਹੜਾ ਆ ਪਾਇਲਟ ਜਾਂ ਆਪਾਂ ਕਹਿ ਸਕਦੇ ਆ ਆਫੀਸਰ ਬੈਠਾ ਹੁੰਦਾ ਆ। ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਉਹਦੀ ਜਿਹੜੀ ਕੁਰਸੀ ਹੁੰਦੀ ਹੈ ਉਹ ਨਿਕਲ ਜਾਂਦੀ ਹੈ ਤੇ ਉਹ ਪੈਰਾਸ਼ੂਟ ਦਾ ਕੰਮ ਕਰਦੀ ਹੈ। ਪਰ ਜਦੋਂ nirmaljit Singh sekhon ਹੋਰਾਂ ਦੇ ਫਾਈਟਰ ਜੈਟ ਨੂੰ ਅੱਗ ਲੱਗਦੀ ਹੈ ਤਾਂ ਉਹਦਾ ਸਾਰਾ ਸਿਸਟਮ ਜਿਹੜਾ ਆ ਉਹ ਖਰਾਬ ਹੋ ਜਾਂਦਾ ਆ, ਜਿਸ ਦੇ ਕਾਰਨ ਜਿਹੜਾ ਆ ਉਹ ਪੈਰਾਸ਼ੂਟ ਦੀ ਵੀ ਸਹਾਇਤਾ ਨਹੀਂ ਲੈ ਪਾਉਂਦੇ ਤੇ ਉਹਨਾਂ ਦਾ ਜਿਹੜਾ ਪਲੇਨ ਹੈ ਉਹ ਕ੍ਰੈਸ਼ ਹੋ ਜਾਂਦਾ ਆ, ਉਹ ਧਰਤੀ ਦੇ ਉੱਤੇ ਡਿੱਗ ਜਾਂਦਾ ਆ। ਫਿਰ ਏਅਰ ਫੋਰਸ ਤੇ ਆਰਮੀ ਬਹੁਤ ਕੋਸ਼ਿਸ਼ ਕਰਦੇ ਆ ਕਿ ਲੱਭਿਆ ਜਾਏ ਕਿ nirmaljit Singh sekhon ਦੇ ਸਰੀਰ ਨੂੰ ਜਿਹੜਾ ਆ ਉਹਨਾਂ ਦੇ ਪਰਿਵਾਰ ਨੂੰ ਸਪੁਰਦ ਕੀਤਾ ਜਾਵੇ, ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਜਿਹੜਾ ਫਾਈਟਰ ਜੈਟ ਹੁੰਦਾ ਆ ਉਹਦਾ ਕੁਝ ਮਲਬਾ, ਕੁਝ ਹਿੱਸਾ ਜਿਹੜਾ ਆ ਏਅਰ ਫੋਰਸ ਤੇ ਆਰਮੀ ਨੂੰ ਮਿਲ ਜਾਂਦਾ ਆ, ਪਰ nirmaljit Singh sekhon ਹੋਰਾਂ ਦਾ ਸਰੀਰ ਨਹੀਂ ਮਿਲਦਾ। ਦਰਸ਼ਕੋ, ਤੁਹਾਨੂੰ ਮੈਂ ਇੱਥੇ ਇਹ ਦੱਸ ਦਿਆਂ ਕਿ nirmaljit Singh sekhon ਹੋਰਾਂ ਦਾ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਹੁੰਦਾ ਆ, ਪਰ ਉਹ ਇਹੀ ਜਿਹੀ ਬਹਾਦਰੀ ਪੇਸ਼ ਕਰਦੇ ਐ ਕਿ ਉਹ ਸ਼ਹਾਦਤ ਨੂੰ ਪ੍ਰਾਪਤ ਕਰਦੇ ਐ ਤੇ ਉਹ ਵਾਯੂ ਸੈਨਾ ਦੇ ਇਕਲੌਤੇ ਜਵਾਨ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ ਆ, ਜੋ ਕਿ ਆਰਮੀ ਦੇ ਵਿੱਚ, ਜੋ ਕਿ ਸਾਡੀ ਫੌਜ ਦੇ ਵਿੱਚ, ਜੋ ਏਅਰ ਫੋਰਸ ਦੇ ਵਿੱਚ, ਜੋ ਡਿਫੈਂਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਆ ਸਨਮਾਨ ਹੁੰਦਾ ਆ, ਉਹ ਹਾਸਲ ਕੀਤਾ ਸੀ nirmaljit Singh sekhon ਹੋਰਾਂ ਨੇ। ਹੁਣ ਤੱਕ ਕਹਿੰਦੇ ਆ ਕਿ ਡਿਫੈਂਸ ਦੇ ਇੱਕੀ ਜਵਾਨਾਂ ਨੂੰ ਇਹ ਜਿਹੜਾ ਆ ਸਨਮਾਨ ਮਿਲਿਆ ਹੈਗਾ ਆ ਸ਼ਹੀਦ ਹੋਣ ਉਪਰੰਤ, ਤੇ nirmaljit Singh sekhon ਹੋਰੀ ਵਾਯੂ ਸੈਨਾ ਯਾਨੀ ਹਵਾਈ ਸੈਨਾ ਦੇ ਇਕਲੌਤੇ ਜਵਾਨ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਦੇ ਨਾਲ ਨਵਾਜ਼ਿਆ ਗਿਆ ਸੀ ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀ ਪਤਨੀ ਤੇ ਪਿਤਾ ਜੀ ਵੱਲੋਂ ਇਹ ਸਨਮਾਨ ਜਿਹੜਾ ਆ ਹਾਸਲ ਕੀਤਾ ਗਿਆ ਸੀ। ਦਰਸ਼ਕੋ, ਇੱਥੇ ਤੁਹਾਨੂੰ ਇਹ ਦੱਸ ਦਿਆਂ ਕਿ ਜੇਕਰ ਤੁਸੀਂ nirmaljit Singh sekhon ਹੋਰਾਂ ਦੇ ਉਸ ਫਾਈਟਰ ਜੈਟ ਦਾ ਕੁਝ ਹਿੱਸਾ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦਿੱਲੀ ਦੇ ਏਅਰ ਫੋਰਸ ਦੇ ਮਿਊਜ਼ੀਅਮ ਦੇ ਵਿੱਚ ਜਾ ਸਕਦੇ ਹੋ, ਜਿੱਥੇ ਉਹਨਾਂ ਦੇ ਜਹਾਜ਼ ਦਾ ਕੁਝ ਹਿੱਸਾ ਜਿਹੜਾ ਆ ਪਿਆ ਆ। nirmaljit Singh sekhon ਹੋਰਾਂ ਨੇ ਅਜਿਹੀ ਬਹਾਦਰੀ ਦੀ ਮਿਸਾਲ ਪੇਸ਼ ਕੀਤੀ ਕਿ ਅੱਜ ਤੱਕ ਦੁਨੀਆ ਉਹਨਾਂ ਨੂੰ ਸਲਾਮ ਕਰਦੀ ਹੈ, ਕਿਉਂਕਿ ਇੱਕ ਵਿਅਕਤੀ ਨੇ ਛੇ ਪਾਕਿਸਤਾਨੀ ਫਾਈਟਰ ਜੈਟਾਂ ਦਾ ਮੁਕਾਬਲਾ ਕੀਤਾ। ਦਰਸ਼ਕੋ, ਜੇਕਰ ਆਪਾਂ ਪਿਛੋਕੜ ਵੱਲ ਜਾਈਏ ਤਾਂ nirmaljit Singh sekhon ਹੋਰਾਂ ਦੀ ਹਾਈਟ ਬਹੁਤ ਜ਼ਿਆਦਾ ਸੀ। ਜਦੋਂ ਉਹ ਫਾਈਟਰ ਜੈਟ ਦੇ ਵਿੱਚ ਬੈਠਦੇ ਸਨ ਤਾਂ ਉਹਨਾਂ ਦੇ ਗੋਡੇ ਜਿਹੜੇ ਨੇ ਉਹ ਵਿੱਚ ਅੜ ਜਾਂਦੇ ਸਨ, ਪਰ ਉਹਨਾਂ ਨੇ ਪੂਰੀ ਮਿਹਨਤ ਕੀਤੀ, ਪੂਰੀ ਮੁਸ਼ੱਕਤ ਕੀਤੀ, ਕੋਸ਼ਿਸ਼ ਕੀਤੀ ਕਿ ਉਹ ਆਪਣੇ ਆਪ ਨੂੰ ਫਾਈਟਰ ਜੈਟ ਦੇ ਵਿੱਚ ਸਹੀ ਤਰੀਕੇ ਨਾਲ ਬਿਠਾ ਸਕਣ ਤੇ ਉਹ ਫਾਈਟਰ ਜੈਟ ਨੂੰ ਉਡਾ ਕੇ ਜਿਹੜਾ ਹੈ ਮੁਕਾਬਲਾ ਕਰ ਸਕਣ। ਦਰਸ਼ਕੋ, ਸਾਨੂੰ ਬਹੁਤ ਘੱਟ ਅਜਿਹੀਆਂ ਬਹਾਦਰੀ ਦੀਆਂ ਮਿਸਾਲਾਂ ਮਿਲਦੀਆਂ ਨੇ ਜੋ nirmaljit Singh sekhon ਹੋਣਾਂ ਨੇ ਸਥਾਪਿਤ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਸਾਡੇ ਇਸ ਜਵਾਨ ਦੇ ਉੱਤੇ ਰਹਿੰਦੀ ਦੁਨੀਆ ਤੱਕ ਮਾਣ ਰਹੇਗਾ ਤੇ ਪੰਜਾਬੀਆਂ ਨੇ ਜਿੱਥੇ ਹਰ ਖੇਤਰ ਦੇ ਵਿੱਚ ਆਪਣੀ ਬਹਾਦਰੀ ਦੇ ਨਾਲ ਆਪਣੀ ਵੱਖਰੀ ਪਹਿਚਾਣ ਬਣਾਈ ਹੈ, ਇਸੇ ਤਰ੍ਹਾਂ nirmaljit Singh sekhon ਹੋਰਾਂ ਨੇ ਵੀ ਆਪਣੀ ਬਹਾਦਰੀ ਦੀ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ ਪੂਰੀ ਦੁਨੀਆ ਦੇ ਵਿੱਚ। ਦਰਸ਼ਕੋ, ਜੇਕਰ ਤੁਸੀਂ nirmaljit Singh sekhon ਬਾਰੇ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਚੰਡੀਗੜ੍ਹ ਦੇ ਵਿੱਚ ਏਅਰ ਫੋਰਸ ਦਾ ਮਿਊਜ਼ੀਅਮ ਬਣਿਆ ਹੋਇਆ ਹੈ, ਤੁਸੀਂ ਉੱਥੇ ਜਾ ਕੇ ਇਹਨਾਂ ਬਾਰੇ ਹੋਰ ਵੀ ਵਿਸਥਾਰ ਦੇ ਨਾਲ ਜਾਣਕਾਰੀ ਲੈ ਸਕਦੇ ਹੋ। ਤੇ ਨਾਲ ਦੀ ਨਾਲ ਹੀ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ, ਜਿੱਥੇ nirmaljit Singh sekhon ਦਾ ਜਨਮ ਹੋਇਆ ਸੀ, ਉਸ ਧਰਤੀ ਤੇ ਵੀ ਜਾਣਾ ਚਾਹੀਦਾ ਆ। ਉਸ ਧਰਤੀ ਨੂੰ ਵੀ ਸਾਨੂੰ ਸਿਜਦਾ ਕਰਕੇ ਆਉਣਾ ਚਾਹੀਦਾ ਆ, ਜਿਸ ਦੀ ਭੋਏ ਦੇ ਵਿੱਚ, ਜਿਸ ਦੀ ਸਰਜ਼ਮੀਨ ਦੇ ਉੱਤੇ ਇੱਕ ਬਹਾਦਰ ਨੇ ਜਨਮ ਲਿਆ, ਜਿਸ ਦੀ ਮਿਸਾਲ ਅੱਜ ਤੱਕ ਦੁਨੀਆ ਦਿੰਦੀ ਹੈ ਕਿ ਉਸਨੇ ਅਜਿਹੀ ਬਹਾਦਰੀ ਦਿਖਾਈ ਹੈ ਜਿਸ ਨੂੰ ਹਰ ਕੋਈ ਸਲਾਮ ਕਰਦਾ ਆ। ਅਸੀਂ ਵੀ nirmaljit Singh sekhon ਦੀ ਬਹਾਦਰੀ ਨੂੰ ਸਲਾਮ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ nirmaljit Singh sekhon ਬਾਰੇ ਬਹੁਤ ਜਾਣਕਾਰੀ ਮਿਲੀ ਹੋਵੇਗੀ ਤੇ ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ YouTube channel R D Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਤੇ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।